ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਦੋਸਤੋ, ਵੀਰ ਅਮਰੀਕ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਦਿਖਾਵਾਂਗੇ। ਤਿੰਨੇ ਹੀ ਮੱਝਾਂ ਦੋਸਤੋ ਇਹ ਗੱਭਣ ਆ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ।
ਮਾੜੇ ਨਵਾ ਨੂੰ ਦਿਆ ਕਰ।
ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ
ਜਾਪਦਾ ਡੰਗਰ।
ਨਹੀਂ ਵੀ ਉਤਰਾ ਆਉਣ ਵਧੀਆ ਜੰਤੂ।
ਕਰਿਆ ਕਰੋ। ਦੋਸਤੋ, ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਓ ਕਰੀਏ ਦੋਸਤੋ ਵੀਰ ਅਮਰੀਕ ਸਿੰਘ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਵਧੀਆ, ਕਿਰਪਾ ਜੀ, ਤੁਸੀਂ ਸੁਣਾਓ?
ਕਿੱਦਾਂ ਚੱਲੀ ਜਾਂਦਾ ਕੰਮ ਕਾਰ ਵਧੀਆ?
ਬਸ ਚੱਲੀ ਜਾਂਦਾ, ਚੱਲੀ ਜਾਂਦਾ।
ਠੀਕ ਹੈ ਜੀ। ਇਹ ਬੋਲੀਏ ਵੀਰ ਜੀ ਐਡਰੈਸ ਆਪਣਾ ਸਭ ਤੋਂ ਪਹਿਲਾਂ।
ਐਡਰੈਸ ਆਪਣਾ ਪਿੰਡ ਬਰਵਾਲਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਫੋਨ ਨੰਬਰ ਤੇ ਨਾਮ ਵੀ ਦੱਸ ਦਿਓ।
ਤੇ ਅਮਰੀਕ ਸਿੰਘ ਨਾਂ, ਨੜਿਨਵੇਂ ਅੱਠ ਤਿਰਾਸੀ ਸੱਤਰ ਨੌ ਬਾਹਠ ਫੋਨ ਨੰਬਰ।
ਹਾਂਜੀ। ਠੀਕ ਹੈ ਜੀ। ਕਿੰਨੇ ਪਸ਼ੂ ਵੀਰ ਜੀ? ਤਿੰਨ ਮੱਝਾਂ ਆਪਣੇ ਕੋਲ?
ਹਾਂਜੀ, ਤਿੰਨ ਮੱਝਾਂ ਜੇ ਆਪਣੇ ਕੋਲੇ, ਤਿੰਨੇ ਗੱਭਣਾਂ।
ਤਿੰਨੇ ਗੱਭਣਾਂ ਜੀ? ਠੀਕ ਹੈ, ਸ਼ੁਰੂ ਕਰੀਏ ਇਸ ਮੱਝ ਤੋਂ ਪਹਿਲਾਂ, ਕੀ ਡਿਟੇਲ ਹੈ ਜੀ?
ਇਹ ਵੀਰ ਜੀ ਦਿਨ ਲੈ ਜੂ ਦਸ ਲੈ ਜੇ, ਅੱਠ ਲੈ ਜੇ, ਤੇ ਤੀਜਾ ਸੂਆ ਮੈਂ ਦਾ।
ਅੱਛਾ ਜੀ। ਠੀਕ ਹੈ ਜੀ। ਤੋਰੀਏ ਬਾਹਰ ਕੱਢੀਏ।
ਬਸ
ਦੋਸਤੋ, ਤੀਜੇ ਸੂਏ ਤੇ ਵੀਰ ਕਹਿੰਦਾ ਇਹ ਸੂਣੀ ਆ, ਦਿਨ ਅੱਠ ਦਸ ਵਜੇ ਖੜਦੀ ਹੈ। ਕੱਦ ਕਾਠ ਦੋਸਤੋ ਮੈਂਹ ਦਾ ਚੰਗਾ ਵਾ,
ਨੀਲੀ ਦਾ ਪੱਖ ਰੱਖਦੀ ਜੇ।
ਥੋੜਾ ਜਿਹਾ ਦੋਸਤੋ ਨੀਲੀ ਰਾਵੀ ਦੇ ਨਾਲ ਵੀ ਮਿਲਦੀ ਜੁਲਦੀਆਂ ਨਿਸ਼ਾਨੀਆਂ ਹੈਗੀਆਂ। ਆਰਡਰ ਕੁਆਲਿਟੀ ਦੋਸਤੋ ਸੂੰਦੇ ਸਮੇਂ ਤੱਕ ਇਹ ਕਾਫੀ ਤਿਆਰ ਕਰ ਲੂਗੀ। ਇਹ ਥੋੜੀ ਜਿਹੀ ਵੀਰ ਜੀ ਲੰਮੀ ਤੋਰਦੀ ਹੈ। ਆਹ ਦੋਸਤੋ ਕਰੀਏ ਚੈੱਕ ਕਰੋ, ਪਿੱਠ ਪੁੜੇ ਦੀ ਚੌੜਾਈ ਕਰ ਲਓ ਚੈੱਕ। ਦੋਸਤੋ, ਵਜਨ ਵੀ ਮੈਂਹ ਦਾ ਪੂਰਾ ਵਾ, ਚੰਗਾ ਕੱਦ ਕਾਠ ਆ। ਆਹ ਕਰੋ ਚੈੱਕ ਜੀ।
ਬਸ ਦੇਣੀ ਦੇਣ ਲੈਂਦੀ ਬਣੂ ਬਹੁਤ ਜ਼ਿਆਦੀ। ਮੈਂ ਦੋ
ਕਿੰਨਾ ਕੁ ਚਵਾਇਆ ਕੋਈ ਪਹਿਲੇ ਸੂਏ 'ਚ ਪਤਾ ਕੀਤਾ ਤਾਂ?
ਦੁੱਧ ਬਾਰਾਂ ਤੇਰਾਂ ਬਾਰਾਂ ਤੇਰਾਂ ਵਾਲੀ।
ਬਾਰਾਂ ਤੇਰਾਂ ਕਿਲੋ ਦੁੱਧ ਦੀ ਦੋਸਤੋ ਵੀਰ ਉਮੀਦ ਕਰਦਾ, ਕਿਉਂਕਿ ਇੰਨਾ ਕਹਿੰਦੇ ਦੁੱਧ ਪਹਿਲੇ ਸੂਏ 'ਚ ਚਵਾ ਘੱਤਿਆ। ਕੱਦ ਕਾਠ ਦੋਸਤੋ ਮੈਂਹ ਦਾ ਚੰਗਾ ਵਾ। ਸੂਆ ਦੋਸਤੋ ਤੀਜਾ ਸੂਣੀ ਹੈ। ਆਹ ਦੋਸਤੋ ਕਰੋ ਜੀ ਆਰਡਰ ਕੁਆਲਿਟੀ ਚੈੱਕ, ਥਣਾ ਥਣਾ ਦੀ ਕੁਆਲਿਟੀ ਇੱਕ ਚੈੱਕ ਕਰ ਲਓ।
ਇਹ ਵੀਰ ਤੇਪਾ ਤੁਪਾ ਐ ਬਰਾਬਰ ਆਇਆ ਸਾਰਾ?
ਮੈਂ ਬਰਾਬਰ ਬਰਾਬਰ, ਤਿੱਪਣ ਤੁੱਪਣ ਦਾ ਨੀ ਕੋਈ ਫਾਲਟ।
ਠੀਕ ਹੈ ਜੀ। ਕੀ ਮੁੱਲ ਕਰਦੇ ਹੋ ਇਹਦਾ?
ਮੁੱਲ ਤੇ ਕਰਦੇ ਵੀਰੇ ਇਹਦਾ ਅੱਸੀ ਹਜ਼ਾਰ ਰੁਪਈਆ ਤੇ ਪਝੱਤਰ ਦੀ ਦੇ ਦਈਏ।
ਹਾਂਜੀ, ਪਝੱਤਰ ਹਜ਼ਾਰ ਦੀ ਮਾਨਤਾਨ ਹੋ ਜਾਊਗਾ ਹੋਰ ਕਿੰਨਾ ਕੁ ਹੋ ਜਾਊਗਾ?
ਕਰ ਦਾਂਗੇ ਹੋਰ। ਤਿਹੱਤਰ ਦੀ ਦੇ ਦਾਂਗੇ।
ਤਿਹੱਤਰ ਹਜ਼ਾਰ ਦੀ ਜੀ।
ਹਾਂ,
ਤਿਹੱਤਰ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਆ ਜਸ ਨੂੰ ਵੀਰ ਨੇ ਰੱਖੀ ਹੈ। ਬਾਕੀ ਦੋਸਤੋ ਜਿਹੜਾ ਵੀ ਕੋਈ ਵੀਰ ਭਰਾ ਆਊਗਾ ਮਾਨਤਾਨ ਦੋਸਤੋ ਮੌਕੇ ਤੇ ਜ਼ਰੂਰ ਹੋਊਗਾ ਕਿਉਂਕਿ
ਬਾਕੀ ਉਹ ਵੀ ਅੱਜ ਭਲਕ ਦਾ ਮੁੱਲ ਜੀ ਇੱਕ ਦੋ ਦਿਨਾਂ ਦਾ, ਜੇ ਤੇ ਮੰਨ ਲਓ ਚਾਰ ਦਿਨ ਹੋਰ ਮੇਰੇ ਕੋਲ ਰਹਿ ਜੇ ਤੇ ਫਿਰ ਮੁੱਲ ਹੋਰ ਹੋਣਾ, ਤੁਹਾਨੂੰ ਪਤਾ ਮੈਂ ਬਾਨੀ ਬਹੁਤ ਜ਼ਿਆਦੀ।
ਹਾਂਜੀ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਦੋਸਤੋ ਇੱਕ ਦੋ ਦਿਨ ਤੱਕ ਵੀਰ ਕਹਿੰਦਾ ਵੀ ਆਪਾਂ ਇਹੋ ਮੁੱਲ ਰੱਖਾਂਗੇ, ਉਸ ਤੋਂ ਬਾਅਦ ਚ ਦੋਸਤੋ ਜੇ ਆਪਣੇ ਕੋਲ ਰਹਿੰਦੀ ਹੈ ਸਾਡੇ ਤੇ ਤੇ ਫਿਰ ਦੋਸਤੋ ਮੁੱਲ ਇਹਦਾ ਉਦੋਂ ਦਾ ਨਵਾਂ ਹੋਊਗਾ। ਬਾਕੀ ਦੋਸਤੋ ਮੁੱਲ ਜਿਹੜੇ ਵੀਡੀਓ ਦੇ ਵਿੱਚ ਹੁੰਦੇ ਫਿਕਸ ਨਹੀਂ ਹੁੰਦੇ, ਮੁੱਲ ਥੋੜਾ ਬੜਾ ਮੌਕੇ ਤੇ ਜ਼ਰੂਰ ਘਟ ਜਾਂਦਾ ਹੁੰਦਾ। ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਦੋ ਨੰਬਰ ਬਾਰੇ ਦੱਸੀਏ ਵੀਰੇ ਦੇ ਬਾਰੇ।
ਆ ਵੀਰੇ ਤੀਜੇ ਸੂਏ ਮੈਂ ਜੇ ਉਹ ਤਰ੍ਹਾਂ ਘਰ ਦੇ ਤੇ ਦੂਜੇ ਆਖੀ ਜਾਂਦੇ ਸੀ ਤੇ ਪਰ ਹੋਊ ਤੀਜੇ ਮੇਰੇ ਹਿਸਾਬ ਨਾਲ।
ਹਾਂਜੀ, ਅੱਛਾ ਜੀ,
ਇਹ ਦੋ ਚਾਰ ਦਿਨ ਹੀ ਲੈਂਦੀ ਆ, ਤਿਆਰ ਹੀ ਆ ਤੇ
ਠੀਕ ਹੈ ਜੀ। ਦੋਸਤੋ ਇਹਦੀ ਆਰਡਰ ਕੁਆਲਿਟੀ ਚੰਗੀ ਤਿਆਰ ਕੀਤੀ, ਥਣਾ ਥੁਣਾ ਦੀ ਦੋਸਤੋ ਕੁਆਲਿਟੀ ਦੀ ਬਹੁਤ ਵਧੀਆ।
ਤਿੱਪਣ ਤੁੱਪਣ ਬਹੁਤ ਚੰਗੀ ਹੈ ਜੀ।
ਠੀਕ ਹੈ ਜੀ।
ਬਾਕੀ ਸਿਰ ਮੂੰਹ ਬਹੁਤ ਚੰਗਾ ਵੇਖੋ।
ਹਾਂਜੀ ਹਾਂਜੀ। ਆਹ ਦੋਸਤੋ ਕਰੋ ਚੈੱਕ ਇਹਦੀ ਫੇਸ ਕੁਆਲਿਟੀ। ਥਣਾ ਦੀ ਦੋਸਤੋ ਤੁਹਾਨੂੰ ਕੁਆਲਿਟੀ ਦਿਖਾਉਣਾ। ਥਣ ਦੋਸਤੋ ਬਹੁਤ ਵਧੀਆ ਮੱਝ ਨੂੰ ਲੱਗੇ। ਆਰਡਰ ਕੁਆਲਿਟੀ ਦੋਸਤੋ ਮੈਂ ਇਹਨੇ ਤਿਆਰ ਕੀਤੀ ਬਹੁਤ ਵਧੀਆ।
ਲੈ ਜਾਓ ਚਾਰ ਕੁ ਦਿਨ ਲੈ ਜਾਣੇ ਜੀ, ਲੈ ਜਾਓ ਚਾਰ ਕੁ ਦਿਨ ਜੀ।
ਹਾਂਜੀ, ਚਾਰ ਕੁ ਦਿਨ ਦਾ ਟਾਈਮ ਅਜੇ ਬਾਕੀ ਸੂਣ ਦੇ ਵਿੱਚ ਇਹ ਖੜਦੀ ਹੈ।
ਆਹ ਬਾਕੀ
ਆਹ ਦੋਸਤੋ ਦੀ ਥਣਾਂ ਦੀ ਕੁਆਲਿਟੀ ਇੱਕ ਚੈੱਕ ਕਰ ਲਓ, ਆਹ ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਥਣ ਦੋਸਤੋ ਮੈਂ ਇਹਨੂੰ ਬਹੁਤ ਲਾਜਵਾਬ ਹੀ ਲੱਗੇ ਆ। ਦਿਖਾਉਣਾ ਤੁਹਾਨੂੰ ਦੋਸਤੋ ਨੇੜੇ ਤੋਂ ਇੱਕ ਥਣ। ਆਹ ਕਰੋ ਦੋਸਤੋ ਚੈੱਕ।
ਬਾਕੀ ਚਮੜੀ ਚੁਮੜੀ ਬਹੁਤ ਪਤਲੀ ਵੀਰ ਜੀ।
ਹਾਂਜੀ, ਆਹ ਦੋਸਤੋ ਥਣਾਂ ਦੀ ਇਹਦੀ ਲੰਬਾਈ ਚੈੱਕ ਕਰ ਲਓ।
ਹਾਂ, ਕਾਗਜ਼ ਵਰਗੀ ਚਮੜੀ ਆ, ਠੰਡੀ ਧੀਰੀ ਮੈਂ
ਠੀਕ ਹੈ ਜੀ। ਟੇਪਾ ਤੂਪਾ ਵੀਰ ਜੀ ਐ ਬਰਾਬਰ ਆਇਆ ਸਾਰਾ?
ਬਹੁਤ ਚੰਗਾ, ਬਹੁਤ ਚੰਗਾ, ਪੋਲੀ ਰੂਮ ਵਰਗੀ ਨਾਲ।
ਠੀਕ ਹੈ ਜੀ। ਇਹਦਾ ਕੀ ਮੁੱਲ ਕਰਦੇ ਆ?
ਇਹਦਾ ਮੁੱਲ ਵੀ ਅੱਸੀ ਕਰ ਲਈਏ, ਇਹ ਵੀ ਪਝੱਤਰ ਦੀ ਦੇ ਦਾਂਗੇ।
ਪਝੱਤਰ ਹਜ਼ਾਰ ਦੀ ਮਾਨਤਾਨ ਹੋ ਜੂਗਾ ਜੀ।
ਹਾਂ, ਹੋਰ ਹੋ ਜੂ ਹਜ਼ਾਰ ਖੰਡ, ਚੁਹੱਤਰ ਦੀ ਜੋ ਛੋੜ ਹੀ ਹੋਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਅੱਸੀ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਵੀਰ ਨੇ ਡਿਮਾਂਡ ਕੀਤੀ ਹੈ। ਚੁਹੱਤਰ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕੋਈ ਥੋੜਾ ਬੜਾ ਛੋਟ ਛੱਪਾ ਜ਼ਰੂਰ ਕਰਾਂਗੇ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਦੋਸਤੋ ਮੈਂ ਪਹਿਲਾਂ ਦੱਸਤਾ ਤੁਹਾਨੂੰ ਕਿ ਜਿਹੜੇ ਮੁੱਲ ਹੁੰਦੇ ਵੀਡੀਓ ਦੇ ਵਿੱਚ ਫਿਕਸ ਨਹੀਂ ਹੁੰਦੇ, ਥੋੜਾ ਬੜਾ ਦੋਸਤੋ ਮਾਨਤਾਨ ਜ਼ਰੂਰ ਹੋ ਜਾਂਦਾ ਦਾ। ਆ ਤਿੰਨ ਨੰਬਰ ਬਾਰੇ ਦੱਸੀਏ ਵੀਰ ਦੇ ਬਾਰੇ।
ਇਹ ਵੀਰ ਮੈਂ ਤੀਜੇ ਸੂਏ ਆ, ਇਹਨੇ ਵੀ ਦਸ ਦਿਨ ਲੈ ਜਾਣੇ ਜੀ।
ਅੱਛਾ ਜੀ, ਠੀਕ ਹੈ ਜੀ।
ਤੇ ਮੈਂ ਇਹ ਹੈਗੀ ਵੀ ਨੀਲੀ ਦੀ।
ਅੱਸੀ ਪਰਸੈਂਟ ਦੋਸਤੋ ਨੀਲੀ ਰਾਵੀ ਨੂੰ ਕਵਰ ਕਰਦੀ ਹੈ ਮੱਝ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ, ਅੱਖਾਂ ਦੋਵੇਂ ਬਿੱਲੀਆਂ ਤੇ ਦੋਸਤੋ ਮਗਰਲੇ ਪੈਰ ਵਾਈਟ, ਪੂਛ ਵਾਈਟ, ਹਵਾਨੇ ਤੇ ਦੋਸਤੋ ਨਿੱਕੇ ਨਿੱਕੇ ਦੋਸਤੋ ਜ਼ਰੂਰ ਇਹਦੇ ਹੈਗੇ ਆ ਚਿੱਟੇ ਚਿੱਟੇ ਦਾਗ। ਕੱਦ ਕਾਠ ਦੋਸਤੋ ਮੈਂ ਤਾਂ ਚੰਗਾ, ਪਿੱਠ ਪੁੜੇ ਦੀ ਚੜਾਈ ਚੰਗੀ ਹੈ।
ਦਸ ਕਿਲੋ ਦੁੱਧ ਚਵਾ ਜੂਗੀ ਵੀਰ ਜੀ ਆਰਾਮ ਨਾਲ।
ਠੀਕ ਹੈ ਜੀ। ਦੋਸਤੋ, ਅਜੇ ਸੂਣ ਦੇ ਵਿੱਚ ਟਾਈਮ ਇੱਕ ਹਫ਼ਤਾ ਬਾਕੀ ਪਿਆ। ਸੂਣ ਦੇ ਸਮੇਂ ਤੱਕ ਦੋਸਤੋ ਅਡਰ ਕੁਆਲਿਟੀ ਨੇ ਚੰਗੀ ਤਿਆਰ ਕਰ ਲੈਣੀ, ਕਿਉਂਕਿ ਇਹ ਜਿਹੜੀ ਬਰੀਡ ਹੁੰਦੀ ਹੈ ਇਹ ਦੁੱਧ ਦੋਸਤੋ ਮਜ਼ੇ ਨਾਲ ਖੁੱਲ੍ਹਾ ਚਵਾ ਦਿੰਦੀ ਆ। ਅੱਸੀ ਪਰਸੈਂਟ ਦੋਸਤੋ ਨੀਲੀ ਰਾਵੀ ਦੇ ਨਾਲ ਦੀਆਂ ਨਿਸ਼ਾਨੀਆਂ ਸਾਰੀਆਂ ਮਿਲਦੀਆਂ ਜੁਲਦੀਆਂ ਹੈਗੀਆਂ ਜੀ। ਆਹ ਦੋਸਤੋ ਕਰ ਲਓ ਚੈੱਕ ਇੱਕ ਦੀ ਥਣਾਂ ਦੀ ਕੁਆਲਿਟੀ। ਚਵਾ ਚੂ ਵੀਰ ਤੇਪਾ ਤੂਪਾ ਇਹਦਾ ਵੀ ਹੈ ਬਰਾਬਰ ਆ ਸਰ।
ਬਹੁਤ ਵਧੀਆ ਤਿੱਪਣ, ਬਹੁਤ ਮੁੱਠੀ ਥਣ ਲੱਗਾ।
ਠੀਕ ਹੈ ਜੀ, ਠੀਕ ਹੈ ਜੀ। ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਮੁੱਲ ਜਾਇਜ਼ ਹੈ ਜੀ, ਪੈਂਹਠ ਹਜ਼ਾਰ ਦੀ ਦੇ ਦਈਏ।
ਹਾਂਜੀ, ਪੈਂਹਠ ਹਜ਼ਾਰ।
ਹਾਂਜੀ, ਮਾਣ ਤਾਣ ਦੋ ਹਜ਼ਾਰ ਕਰ ਦਈਏ ਹੋਰ, ਤੇਹਠ ਦੀ ਦੇ ਦਈਏ, ਤੇਹਠ ਦੀ ਛੋਟ ਕਰ ਦਾਂਗੇ ਪੰਜ ਸੌ ਰੁਪਏ, ਸਾਢੇ ਬਾਹਠ ਦੀ ਦਾਂਗੇ।
ਕਿੰਨਾ ਮਾਨਤਾਨ ਹੋਊਗਾ ਜੀ? ਬਾਹਠ ਹਜ਼ਾਰ ਦੀ, ਤਰੇਹਠ ਦੀ। ਠੀਕ ਹੈ ਜੀ, ਠੀਕ ਹੈ ਜੀ,
ਹਾਂ, ਬਾਕੀ ਦੇਣੀ ਲੈਂਦੀ ਆ ਇਹ ਤਿਆਰ ਕਰਕੇ ਵਿੱਚ ਇਹ ਸੱਤਰ ਹਜ਼ਾਰ ਦੀ।
ਠੀਕ ਹੈ ਜੀ।
ਹਾਂ,
ਦੋਸਤੋ ਪੈਂਹਠ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਕੀਤੀ ਆ ਤੇ ਸਾਢੇ ਬਾਹਠ ਤਰੇਹਠ ਹਜ਼ਾਰ ਦੇ ਲਾਗੇ ਬੰਨੇ ਵੀਰ ਕਹਿੰਦਾ ਆਪਾਂ ਜੈਸ ਨੋ ਕਰ ਦਾਂਗੇ। ਬਾਕੀ ਦੋਸਤੋ ਮੈਂ ਤੁਹਾਨੂੰ ਪਹਿਲਾਂ ਦੱਸਦਾ, ਹਰ ਵਾਰੀ ਬੇਨਤੀ ਕਰਦਾ ਇਹੋ ਭਈ ਜਿਹੜੀ ਤਸੱਲੀ ਤੁਸੀਂ ਕਰਨੀ ਆਪ ਆਪਣੀ ਕਰਨੀ ਹੁੰਦੀ ਹੈ, ਆਪਣੀ ਤਸੱਲੀ ਕਰਕੇ ਨਿਰਖ ਪਰਖ ਜ਼ਰੂਰ ਦੋਸਤੋ ਕਰਿਆ ਕਰੋ। ਵੀਡੀਓ ਦੇ ਵਿੱਚ ਦੋਸਤੋ ਅਸੀਂ ਵੱਧ ਤੋਂ ਵੱਧ ਕੋਸ਼ਿਸ਼ਾਂ ਕਰਦੇ ਹਾਂ ਹਰ ਵਾਰੀ ਕਿ ਚੰਗੀ ਕੋਈ ਚੀਜ਼, ਕੋਈ ਮਾੜੀ ਕੋਈ ਨੁਕਸ ਜਾਪੇ ਤੇ ਆਪਾਂ ਵਿਖਾ ਦਿੰਦੇ ਹਾਂ।
ਆ ਵੀ ਜੀ ਵੱਡੀ ਮੈਂ ਜੀ, ਇਹ ਬਸ ਦੇਣੀ ਦੇਣ ਲੈਂਦੀ, ਇਹਨੇ ਬਹੁਤ ਮਿਹਨਤ ਚੰਗੀ ਨਿਕਲਣਾ, ਠੰਡੀ ਠੁੰਡੀ ਬੜੀ
ਹਾਂਜੀ, ਪਸ਼ੂ ਦੋਸਤੋ ਸਾਰੇ ਚੰਗੇ ਆ, ਭਾਅ ਵੀ ਬਿਲਕੁਲ ਜਾਇਜ਼ ਹੈ। ਥੋੜ੍ਹੀ ਜਿਹੀ ਦੋਸਤੋ ਇਹ ਨਵਾਈ ਨੂੰ ਵੀ ਨਹੀਂ, ਕਿਉਂਕਿ ਅੱਜ ਹੀ ਆਈ ਹੈ ਵੀਰ ਦੇ ਕੋਲੇ, ਸ਼ਾਮ ਦਾ ਟਾਈਮ ਕਰਕੇ ਦੋਸਤੋ ਨਵਾਈ ਨਹੀਂ ਗੀ ਵੀਰ ਨੇ, ਬਿਲਕੁਲ ਜਿੱਦਾਂ ਦੀ ਹੈਗੀ ਉੱਦਾਂ ਤੁਹਾਨੂੰ ਵਿਖਾਤੀ ਹੈ।
ਬਸ
ਦੋ ਨੰਬਰ ਤੇ ਦੋਸਤੋ ਇਹ ਜਿਹੜੀ ਮੱਝ ਹੈ ਚੰਗੇ ਅਡਰ ਕੁਆਲਿਟੀ ਦੀ ਮਾਲਕ ਨੇ, ਥਣਾ ਥੁਣਾ ਦੀ ਦੋਸਤੋ ਦੀ ਕੁਆਲਿਟੀ ਚੰਗੀ ਹੈ।
ਕਰਮ ਵਾਲੀ ਨੂੰ ਉਹ ਵੀ ਠੰਡੀਆਂ ਧੀਰੀਆਂ ਮਈਆਂ ਸਾਰੀਆਂ ਹੀ, ਇਹ ਨਹੀਂ ਵੀ ਸ਼ੋਕਰ ਖਾਣਾ।
ਆਹ ਦੋਸਤੋ ਕਰੋ ਚੈੱਕ। ਠੀਕ ਹੈ ਜੀ। ਤੇ ਆਹ ਦੋਸਤੋ ਤਿੰਨ ਨੰਬਰ ਤੇ ਜਿਹੜੀ ਆਪਾਂ ਵਿਖਾਈ ਇਹ ਦੋਸਤੋ ਨੀਲੀ ਰਾਵੀ ਦੇ ਨਾਲ ਕੋਈ ਨਿਸ਼ਾਨੀਆਂ ਕਵਰ ਕਰਦੀ ਹੈ। ਆਹ ਕਰ ਲਓ ਦੋਸਤੋ, ਇਹਦੀ ਅਡਰ ਕੁਆਲਿਟੀ ਚੈੱਕ ਕਰ ਲਓ। ਅਜੇ ਸੂਣ ਦੇ ਵਿੱਚ ਦੋਸਤੋ ਇਹ ਅੱਠ ਤੋਂ ਦਸ ਦਿਨ ਦਾ ਟਾਈਮ ਇਹ ਵੀ ਬਾਕੀ ਖੜਦੀ ਹੈ। ਤਿੰਨ ਪਸ਼ੂ, ਤਿੰਨੇ ਪਸ਼ੂ ਗੱਭਣ ਦੋਸਤੋ, ਤਸੱਲੀ ਆਪਣੀ ਕਰਕੇ ਨਿਰਖ ਪਰਖ ਕਰਕੇ ਆਪਣਾ ਗੱਭਣ ਪਸ਼ੂ ਨੂੰ ਤਿੱਪ ਤੁੱਪ ਕੇ ਚੰਗੀ ਤਰ੍ਹਾਂ ਫੇਰ ਦੋਸਤੋ ਖਰੀਦ ਕਰਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।